ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਬਣਾ ਰਹੀ ਹਾਂ ਅੰਬ ਦਾ ਬਹੁਤ ਹੀ ਟੇਸਟੀ ਤੇ ਚਟਪਟਾ ਅਚਾਰ। ਅੱਜ ਆਪਾਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਅੰਬ ਦਾ ਅਚਾਰ ਬਣਾ ਕੇ ਤਿਆਰ ਕਰਾਂਗੇ। ਨਾ ਹੀ ਤਾਂ ਅਚਾਰ ਲੰਮੇ ਟਾਈਮ ਤੱਕ ਖਰਾਬ ਹੋਵੇਗਾ, ਨਾ ਹੀ ਉੱਲੀ ਲੱਗੇਗੀ ਤੇ ਨਾ ਹੀ ਕੋਈ ਸਮੈਲ ਆਵੇਗੀ। ਜ਼ਰੂਰ ਇੱਕ ਵਾਰੀ ਮੇਰੇ ਤਰੀਕੇ ਦੇ ਨਾਲ ਬਣਾ ਕੇ ਦੇਖਿਓ। ਰੈਸਪੀ ਵਧੀਆ ਲੱਗੀ ਲਾਈਕ ਸ਼ੇਅਰ ਕਰਿਓ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਚਲੋ ਜੀ ਰੈਸਪੀ ਸ਼ੁਰੂ ਕਰਦੇ ਹਾਂ। ਇੱਥੇ ਮੈਂ ਲਏ ਨੇ 1 ਕਿਲੋ ਅੰਬ। ਉਹਨਾਂ ਨੂੰ ਪਹਿਲਾਂ ਮੈਂ 1 ਘੰਟਾ ਪਾਣੀ ਦੇ ਵਿੱਚ ਭਿਉਂ ਕੇ ਰੱਖਿਆ ਤੇ ਫਿਰ ਮਲ-ਮਲ ਕੇ ਚੰਗੀ ਤਰ੍ਹਾਂ ਧੋ ਲਿਆ। ਧੋ ਕੇ ਉਹਨਾਂ ਨੂੰ ਪਾ ਦਿੱਤਾ ਜੀ ਟੋਕਰੀ ਦੇ ਵਿੱਚ। ਸੁੱਕ ਜਾਣ ਤੇ ਫਿਰ ਆਪਾਂ ਉਹਨਾਂ ਨੂੰ ਕੱਟਣਾ ਏ। ਕੱਟਣ ਤੋਂ ਪਹਿਲਾਂ ਆਪਾਂ ਅੰਬ ਦਾ ਜਿਹੜਾ ਉੱਪਰ ਵਾਲਾ ਏ, ਡੰਡੀ ਵਾਲਾ ਹਿੱਸਾ ਏ, ਉਹਨੂੰ ਅਲੱਗ ਕਰ ਲੈਣਾ ਏ। ਅਗਰ ਕੋਈ ਇਸ ਤਰ੍ਹਾਂ ਦਾ ਦਾਗੀ ਹਿੱਸਾ ਹੈਗਾ ਏ, ਉਹਦਾ ਵੀ ਆਪਾਂ ਪਤਲਾ ਜਿਹਾ ਇਸ ਤਰ੍ਹਾਂ ਛਿਲਕਾ ਉਤਾਰ ਲੈਣਾ ਏ। ਇਸੇ ਤਰ੍ਹਾਂ ਹੀ ਸਾਰੇ ਅੰਬਾਂ ਦੀਆਂ ਆਪਾਂ ਡੰਡੀ ਵਾਲਾ ਜਿਹੜਾ ਪਾਰਟ ਆ ਉਤਾਰ ਕੇ ਉਹਨਾਂ ਨੂੰ ਤਿਆਰ ਕਰ ਲੈਣਾ ਏ। ਫਿਰ ਆਪਾਂ ਉਹਨਾਂ ਨੂੰ ਕੱਟਣਾ ਏ ਜੀ। ਅੰਬ ਨੂੰ ਆਪਾਂ ਨੂੰ ਕਦੇ ਵੀ ਬਾਜ਼ਾਰੋਂ ਨਹੀਂ ਕਟਵਾਉਣਾ ਚਾਹੀਦਾ, ਕਿਉਂਕਿ ਅੰਬ ਨੂੰ ਕੱਟਣ ਤੋਂ ਪਹਿਲਾਂ ਘਰ ਹੀ ਚੰਗੀ ਤਰ੍ਹਾਂ ਆਪਾਂ ਨੂੰ ਧੋਣਾ ਜ਼ਰੂਰੀ ਹੁੰਦਾ। ਅਗਰ ਆਪਾਂ ਬਾਜ਼ਾਰੋਂ ਕਟਾ ਕੇ ਲਿਆਵਾਂਗੇ ਅੰਬ ਤਾਂ ਘਰੇ ਆ ਕੇ ਆਪਾਂ ਫਿਰ ਉਹਨਾਂ ਨੂੰ ਧੋਵਾਂਗੇ, ਉਸ ਦੇ ਨਾਲ ਜਿਹੜਾ ਅਚਾਰ ਆਪਣਾ ਖਰਾਬ ਹੋਣ ਦਾ ਡਰ ਰਹਿੰਦਾ ਏ। ਇਸ ਤਰ੍ਹਾਂ ਆਪਣੇ ਹੱਥ ਦੀ ਸਫਾਈ ਦੇ ਨਾਲ ਜਿਹੜਾ ਅਚਾਰ ਆ, ਯਾਨੀ ਕਿ ਅੰਬ ਆ ਜਿਹੜੇ ਸਾਫ਼ ਵੀ ਹੋ ਜਾਂਦੇ ਆ ਤੇ ਘਰੇ ਜੋ ਆਪਾਂ ਟੋਕਾ ਜਾਂ ਨਾਈਫ ਕੁਛ ਵੀ ਆਪਾਂ ਯੂਜ਼ ਕਰਦੇ ਹਾਂ, ਉਹ ਆਪਾਂ ਹਮੇਸ਼ਾ ਧੋ ਕੇ ਹੀ ਯੂਜ਼ ਕਰਦੇ ਹਾਂ। ਇਸ ਲਈ ਅੰਬ ਜਦੋਂ ਵੀ ਆਪਾਂ ਕੱਟਣੇ ਆ ਅਚਾਰ ਬਣਾਉਣ ਤੋਂ ਪਹਿਲਾਂ ਆਪਾਂ ਨੂੰ ਅੰਬ ਆਪਣੇ ਘਰ ਦੇ ਵਿੱਚ ਹੀ ਕੱਟਣੇ ਚਾਹੀਦੇ ਆ ਤੇ ਅੰਬਾਂ ਨੂੰ ਕੱਟਣ ਤੋਂ ਪਹਿਲਾਂ ਜ਼ਰੂਰ ਧੋਣਾ ਚਾਹੀਦਾ। ਇਸੇ ਤਰ੍ਹਾਂ ਆਪਾਂ ਸਾਰੇ ਅੰਬ ਕੱਟ ਕੇ ਤਿਆਰ ਕਰ ਲੈਣੇ ਆ। ਪਹਿਲਾਂ ਮੈਂ ਇੱਕ ਅੰਬ ਦੇ ਵਿਚਕਾਰ ਕੱਟ ਲਗਾਇਆ ਤੇ ਫਿਰ ਉਹ ਇੱਕ ਹਿੱਸੇ ਦੇ ਵਿੱਚ ਕੱਟ ਲਗਾ ਕੇ ਤੇ ਇਸ ਤਰ੍ਹਾਂ ਛੋਟੇ-ਛੋਟੇ ਪੀਸ ਉਹਨਾਂ ਦੇ ਕਰ ਲਏ ਤੇ ਉਹਨਾਂ ਦੇ ਵਿੱਚ ਜਿਹੜੀ ਬੀਜ ਹੁੰਦੀ ਆ ਉਹ ਅਲੱਗ ਕਰ ਲਈ। ਇਸੇ ਤਰ੍ਹਾਂ ਸਾਰੇ ਅੰਬ ਮੈਂ ਆਪਣੇ ਤਰੀਕੇ ਦੇ ਨਾਲ ਉਹਨਾਂ ਨੂੰ ਕੱਟ ਲਿਆ। ਤੁਸੀਂ ਕਿਸ ਤਰ੍ਹਾਂ ਦੇ ਪੀਸ ਚਾਹੁੰਦੇ ਆ, ਵੱਡੇ ਜਾਂ ਛੋਟੇ, ਉਹਨਾਂ ਨੂੰ ਉਸੇ ਤਰ੍ਹਾਂ ਹੀ ਕੱਟ ਕੇ ਤਿਆਰ ਕਰ ਸਕਦੇ ਹੋ। ਦੇਖੋ ਉਹਦੇ ਵਿਚਲਾ ਜੋ ਬੀਜ ਸੀ ਸਾਰਾ ਮੈਂ ਕੱਢ ਕੇ ਅਲੱਗ ਕਰ ਲਿਆ ਏ। ਇਹਦੇ ਨਾਲ ਜਿਹੜਾ ਅਚਾਰ ਆ ਆਪਣਾ ਖਰਾਬ ਹੋ ਜਾਂਦਾ ਏ। ਫਿਰ ਆਪਾਂ ਅੰਬ ਦੇ ਅਚਾਰ ਨੂੰ 4 ਤੋਂ 5 ਘੰਟੇ ਲਈ ਸੁੱਕਣ ਲਈ ਰੱਖਣਾ ਹੈ ਜੀ। ਆਪਾਂ ਇੱਕ ਸਾਫ਼ ਕੱਪੜੇ ਦੇ ਉੱਤੇ, ਸੁੱਕੇ ਕੱਪੜੇ ਦੇ ਉੱਤੇ ਪਾ ਕੇ ਇਹਨੂੰ 4 ਤੋਂ 5 ਘੰਟੇ ਛਾਂ ਦੇ ਵਿੱਚ ਇਸ ਤਰ੍ਹਾਂ ਰੱਖ ਦੇਣਾ। ਅਗਰ ਤੁਸੀਂ 10 ਤੋਂ 15 ਕਿਲੋ ਅਚਾਰ ਬਣਾ ਰਹੇ ਹੋ ਤਾਂ ਪੂਰੇ 2 ਦਿਨ ਉਹਨੂੰ ਛਾਂ ਦੇ ਵਿੱਚ ਰੱਖ ਕੇ ਇਸ ਤਰ੍ਹਾਂ ਸੁਕਾ ਲੈਣਾ ਹੈ। ਜਦੋਂ ਅਚਾਰ ਸੁੱਕ ਗਿਆ ਤੇ ਮੈਂ ਉਹਨੂੰ ਕੱਢ ਲਿਆ ਜੇ ਖੁੱਲੇ ਬਰਤਨ ਦੇ ਵਿੱਚ। ਤੇ ਹੁਣ ਚਲੋ ਆਪਾਂ ਜਿਹੜੇ ਮਸਾਲੇ ਆ, ਕੁਛ ਖੜੇ ਮਸਾਲੇ ਆ ਤੇ ਸੁੱਕੇ ਮਸਾਲੇ ਆ, ਉਹ ਲਏ ਨੇ। ਇੱਥੇ ਮੈਂ 1 ਕਿਲੋ ਅੰਬ ਦੇ ਹਿਸਾਬ ਦੇ ਨਾਲ ਲਿਆ ਜੀ 200 ਗ੍ਰਾਮ ਨਮਕ, ਤੇ 40 ਗ੍ਰਾਮ ਹਲਦੀ ਲਈ ਆ ਤੇ 20 ਗ੍ਰਾਮ ਸੌਂਫ, 20 ਗ੍ਰਾਮ ਮੇਥੇ, 20 ਗ੍ਰਾਮ ਕਲੌਂਜੀ ਤੇ 20 ਗ੍ਰਾਮ ਕਾਲੀ ਸਰੋਂ ਲਈ ਆ। ਤੁਸੀਂ ਪੀਲੀ ਸਰੋਂ ਵੀ ਲੈ ਸਕਦੇ ਹੋ ਤੇ 10 ਗ੍ਰਾਮ ਲਈਆਂ ਨੇ ਕਾਲੀਆਂ ਮਿਰਚਾਂ। ਇਹਦੇ ਵਿੱਚੋਂ ਕਾਲੀਆਂ ਮਿਰਚਾਂ, ਜਿਹੜੀ ਆਪਣੀ ਕਾਲੀ ਰਾਈ ਆ ਯਾਨੀ ਕਾਲੀ ਸਰੋਂ ਆ ਤੇ ਜਿਹੜੀ ਸੌਂਫ ਆ, ਇਹਨੂੰ ਆਪਾਂ ਦਰਦਰਾ ਇਸ ਤਰ੍ਹਾਂ ਪੀਸ ਲੈਣਾ ਹੈ। ਤੁਸੀਂ ਮਿਕਸੀ ਦੇ ਵਿੱਚ ਵੀ ਪੀਸ ਸਕਦੇ ਹੋ ਤੇ ਕੂੰਡੇ ਦੇ ਵਿੱਚ ਵੀ। ਮੈਂ ਇਹਨਾਂ ਨੂੰ ਇਸ ਤਰ੍ਹਾਂ ਮਿਕਸੀ ਦੇ ਵਿੱਚ ਦਰਦਰਾ ਪੀਸ ਲਿਆ ਹੈ। ਇਸ ਦੇ ਨਾਲ ਜਿਹੜੇ ਮਸਾਲੇ ਹੁੰਦੇ ਆ ਜਲਦੀ ਫੁੱਲ ਜਾਂਦੇ ਆ ਜੀ ਤੇ ਬਹੁਤ ਹੀ ਵਧੀਆ ਟੇਸਟ ਵੀ ਆਉਂਦਾ ਹੈ। ਫਿਰ ਅੰਬ ਪਾ ਲਈ ਸੀ ਮੈਂ ਖੁੱਲੇ ਬਰਤਨ ਦੇ ਵਿੱਚ ਵੀ, ਫਿਰ ਉਹਦੇ ਵਿੱਚ ਪਾ ਦੇਣੀ ਆ ਮੇਥੇ, ਕਲੌਂਜੀ, ਸੌਂਫ, ਕਾਲੀਆਂ ਮਿਰਚਾਂ, ਕਾਲੀ ਸਰੋਂ। ਫਿਰ ਜੋ ਆਪਣੇ ਸੁੱਕੇ ਮਸਾਲੇ ਸੀ, ਨਮਕ, ਅਗਰ ਤੁਸੀਂ ਇੱਥੇ ਜ਼ਿਆਦਾ ਨਮਕ ਖਾਣਾ ਪਸੰਦ ਕਰਦੇ ਹੋ ਤਾਂ ਥੋੜਾ ਹੋਰ ਵੀ ਪਾ ਸਕਦੇ ਹੋ, ਅਗਰ ਘੱਟ ਖਾਣਾ ਪਸੰਦ ਕਰਦੇ ਹੋ ਤਾਂ ਥੋੜਾ ਘੱਟ ਵੀ ਕਰ ਸਕਦੇ ਹੋ। ਫਿਰ ਪਾ ਦੇਣੀ ਹੈ ਜੀ ਹਲਦੀ ਤੇ ਇੱਕ ਚਮਚ ਭਰ ਕੇ ਲਿਆ ਜੀ ਘਰ ਦੀ ਪਿਸੀ ਹੋਈ ਲਾਲ ਮਿਰਚ। ਇਹ ਕਾਫੀ ਸਪਾਈਸੀ ਹੈ, ਇਸ ਲਈ ਮੈਂ ਇੱਕ ਹੀ ਚਮਚ ਲਿਆ ਹੈ। ਸਾਰੇ ਮਸਾਲੇ ਪਾ ਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਜੀ। ਮਿਕਸ ਹੱਥਾਂ ਨਾਲ ਵੀ ਤੁਸੀਂ ਕਰ ਸਕਦੇ ਹੋ ਤੇ ਇਸ ਤਰ੍ਹਾਂ ਚਮਚ ਦੇ ਨਾਲ ਵੀ। ਸਾਰਾ ਮਸਾਲਾ ਕੱਲੇ ਕੱਲੇ ਅੰਬ ਤੇ ਲੱਗਣਾ ਚਾਹੀਦਾ ਹੈ। ਅਗਰ ਆਪਾਂ ਹੱਥਾਂ ਦੇ ਨਾਲ ਮਲ ਕੇ ਪਾਵਾਂਗੇ ਤਾਂ ਇਸ ਦੇ ਨਾਲ ਵੀ ਤਾਂ ਚੰਗੀ ਤਰ੍ਹਾਂ ਜਿਹੜੇ ਸਾਰੇ ਅੰਬਾਂ ਦੇ ਉੱਤੇ ਮਸਾਲਾ ਲੱਗ ਜਾਵੇਗਾ। ਦੇਖੋ, ਇਸ ਤਰ੍ਹਾਂ ਸਾਰੀਆਂ ਸਾਈਡਾਂ ਤੇ ਮਸਾਲਾ ਲੱਗਣਾ ਜ਼ਰੂਰੀ ਆ। ਉਸ ਤੋਂ ਬਾਅਦ ਇੱਥੇ ਮੈਂ 1.5 ਕੜਛੀ ਲਈ ਆ ਜੀ ਸਰੋਂ ਦਾ ਤੇਲ। 1.5 ਕੜਛੀ ਪੂਰੀ ਮਿਣ ਕੇ ਮੈਂ ਲਈ ਆ ਸਰੋਂ ਦਾ ਤੇਲ। ਤੁਸੀਂ ਸਰੋਂ ਦੇ ਤੇਲ ਨੂੰ ਗਰਮ ਕਰਕੇ ਵੀ ਪਾ ਸਕਦੇ ਹੋ, ਗਰਮ ਕਰਕੇ ਫਿਰ ਉਹਨੂੰ ਠੰਡਾ ਕਰਕੇ ਵੀ ਪਾ ਸਕਦੇ ਹੋ ਤੇ ਮੈਂ ਇਹਨੂੰ ਉਸੇ ਤਰ੍ਹਾਂ ਹੀ ਪਾਤਾ, ਕਿਉਂਕਿ ਜਦੋਂ ਪੁਰਾਣੇ ਟਾਈਮ ਦੇ ਵਿੱਚ ਬਣਾਉਂਦੇ ਹੁੰਦੇ ਸੀ ਮੇਰੀ ਨਾਨੀ ਜਾਂ ਦਾਦੀ, ਉਹ ਹਮੇਸ਼ਾ ਇਸ ਤਰ੍ਹਾਂ ਹੀ ਪਾਉਂਦੇ ਸੀ। ਇਸ ਦੇ ਨਾਲ ਜਿਹੜਾ ਅਚਾਰ ਕਹਿੰਦੇ ਖਰਾਬ ਨਹੀਂ ਹੁੰਦਾ ਤੇ ਜਲਦੀ ਵੀ ਬਣ ਜਾਂਦਾ ਹੈ। ਤੇ ਤੁਸੀਂ ਚਾਹੋ, ਅਗਰ ਤੁਹਾਨੂੰ ਸਮੈਲ ਆਉਂਦੀ ਹੈ ਤੇ ਤੁਸੀਂ ਅਚਾਰ ਨੂੰ ਗਰਮ ਕਰ ਲਓ ਪਹਿਲਾਂ ਧੂਏਂਦਾਰ ਤੇ ਫਿਰ ਠੰਡਾ ਕਰਕੇ ਉਹਨੂੰ ਵਰਤ ਸਕਦੇ ਹੋ। ਤੇ ਫਿਰ ਇੱਕ ਵਾਰੀ ਫਿਰ ਉਹਨੂੰ ਚੰਗੀ ਤਰ੍ਹਾਂ ਅਚਾਰ ਨੂੰ ਆਪਾਂ ਮਿਕਸ ਕਰ ਲੈਣਾ ਤਾਂ ਜੋ ਸਾਰੇ ਮਸਾਲੇ ਜਾਂ ਆਪਣਾ ਜੋ ਤੇਲ ਐਡ ਕੀਤਾ, ਆਪਾਂ ਤੇਲ ਪਾਇਆ, ਉਹ ਚੰਗੀ ਤਰ੍ਹਾਂ ਆਪਣੇ ਅੰਬਾਂ ਦੇ ਉੱਪਰ ਲੱਗ ਜਾਵੇ। ਸਾਰੀਆਂ ਚੀਜ਼ਾਂ ਮਿਕਸ ਕਰਨ ਤੋਂ ਬਾਅਦ ਜੀ ਟਾਈਮ ਕਾਫੀ ਹੋ ਗਿਆ ਸੀ ਤੇ ਮੈਂ ਅਚਾਰ ਨੂੰ ਇਸੇ ਤਰ੍ਹਾਂ ਢੱਕ ਕੇ ਰੱਖ ਦਿੱਤਾ ਸੀ ਤੇ ਸਵੇਰ ਉੱਠ ਕੇ ਮੈਂ ਇਹਨੂੰ ਪਾ ਦਿੱਤਾ ਸੀ ਇੱਕ ਕੱਚ ਦੇ ਬਰਤਨ ਦੇ ਵਿੱਚ। ਤੇ ਫਿਰ 10 ਦਿਨ ਬਾਅਦ ਮੈਂ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰ ਰਹੀ ਹਾਂ। ਇਹ 10 ਦਿਨ ਬਾਅਦ ਦੀ ਆ ਤੇ 10 ਦਿਨ ਬਾਅਦ ਮੈਂ ਤੁਹਾਨੂੰ ਦਿਖਾਉਂਦੀ ਹਾਂ ਅਚਾਰ। ਦੇਖੋ, ਅਚਾਰ ਪਰਫੈਕਟਲੀ ਬਣ ਕੇ ਆਪਣਾ ਤਿਆਰ ਆ। ਬਹੁਤ ਹੀ ਵਧੀਆ ਅਚਾਰ ਬਣਿਆ, ਸੁੱਕਾ ਸੁੱਕਾ, ਬਿਲਕੁਲ ਵੀ ਖਰਾਬ ਵੀ ਨਹੀਂ ਹੋਇਆ ਤੇ ਬਹੁਤ ਟੇਸਟੀ ਵੀ ਆ ਤੇ ਕੱਲੇ ਕੱਲੇ ਪੀਸ ਦੇ ਉੱਪਰ ਸਾਰੇ ਮਸਾਲੇ ਵੀ ਲੱਗੇ ਆ। ਵਿੱਚ ਵਿੱਚ ਦੀ ਤੁਸੀਂ ਚਾਹੋ ਤਾਂ ਇਹਨੂੰ ਧੁੱਪ ਦੇ ਵਿੱਚ ਵੀ ਰੱਖ ਸਕਦੇ ਹੋ ਇੱਕ ਦਿਨ ਲਈ। ਅਗਰ ਨਹੀਂ ਧੁੱਪ ਦੇ ਵਿੱਚ ਰੱਖਣਾ ਚਾਹੁੰਦੇ ਤਾਂ ਤੁਸੀਂ ਇਸੇ ਤਰ੍ਹਾਂ ਹੀ ਇਹਨੂੰ ਕਵਰ ਕਰਕੇ ਰੱਖ ਲੈਣਾ ਹੈ ਤੇ ਬਸ ਵਿੱਚ ਵਿੱਚ ਦੀ ਹਿਲਾਉਂਦੇ ਰਹਿਣਾ ਹੈ। ਚਾਹੋ ਤਾਂ ਤੁਸੀਂ ਥੋੜਾ ਤੇਲ ਵੀ ਇਹਦੇ ਵਿੱਚ ਪਾ ਸਕਦੇ ਹੋ, ਪਰ ਮੈਂ ਹਾਲੇ ਤੱਕ ਕੋਈ ਤੇਲ ਵਗੈਰਾ ਨਹੀਂ ਪਾਇਆ। ਤੇ ਇਸ ਦੇ ਨਾਲ ਹੀ ਆਪਣਾ ਅੰਬ ਦਾ ਅਚਾਰ ਬਣ ਕੇ ਤਿਆਰ ਹੈ ਜੀ। ਰੈਸਪੀ ਵਧੀਆ ਲੱਗੀ, ਜਰੂਰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਰੈਸਪੀਜ਼ ਵਧੀਆ ਲੱਗਦੀ ਹੈ, ਜਰੂਰ ਲਾਈਕ ਸ਼ੇਅਰ ਕਰਿਆ ਕਰੋ। ਮਿਲਦੇ ਹਾਂ ਨਵੀਂ ਵੀਡੀਓ ਨਵੀਂ ਰੈਸਪੀ ਦੇ ਨਾਲ। Thank.